ਅੱਜ ਪੰਜਾਬ ਦੇ ਸਿਰਮੌਰ ਸਿੰਗਰ ਤੇ ਯਾਰਾਂ ਦਾ ਯਾਰ ਖਾਨ ਸਾਹਿਬ, ਉਹਦੇ ਫਾਦਰ ਸਾਹਿਬ ਸ਼੍ਰੀ ਇਕਬਾਲ ਮੁਹੰਮਦ ਸਾਹਿਬ ਤੇ ਉਹਦੀ ਅੰਮਾ ਸਲਮਾ ਜੀ, ਜਿਨ੍ਹਾਂ ਦਾ ਅੱਜ ਨੌਵਾਂ ਯਾਨੀ ਕਿ ਦੁਆ ਦੀ ਰਸਮ ਹੋਣ ਜਾ ਰਹੀ ਹੈ, ਤੇ ਅਸੀਂ ਇੱਥੇ ਪਹੁੰਚ ਕੇ ਫਿਰ ਦੁੱਖ ਮਹਿਸੂਸ ਕਰਦੇ ਹਾਂ, ਕਿਉਂਕਿ ਪਹਿਲਾਂ ਹੀ ਨਹੀਂ ਸਾਨੂੰ ਅੱਗੇ ਵਾਲੀਆਂ ਭੁੱਲੀਆਂ। ਡਾਕਟਰ ਜਸਵਿੰਦਰ ਭੱਲਾ, ਸੰਗੀਤ ਸਮਰਾਟ ਚਰਨਜੀਤ ਹੁਜਾ ਸਾਹਿਬ ਔਰ ਅੱਜ ਦੀ ਪੀੜ੍ਹੀ ਦਾ ਉਹ ਸਿਰਮੌਰ ਗਾਇਕ ਰਾਜਵੀਰ ਜਵੰਦਾ, ਵਰਿੰਦਰ ਘੁੰਮਣ ਤੇ ਸੋਹਣ ਲਾਲ ਸੈਣੀ, ਇਹਨਾਂ ਸਿੰਗਰਾਂ ਨੂੰ ਅਸੀਂ ਭੁੱਲ ਨਹੀਂ ਸਕੇ। ਫਿਰ ਵੀ ਅੱਜ ਖਾਨ ਸਾਹਿਬ ਦੇ ਅੱਬਾ ਜੀ ਤੇ ਅੰਮਾ ਜੀ, ਪਰਵਰਦਗਾਰ ਕਰੇ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਜੰਨਤ ਬਖਸ਼ੇ ਤੇ ਪਿੱਛੇ ਸਾਰੇ ਖਾਨ ਸਾਹਿਬ ਦੇ ਪਰਿਵਾਰ ਨੂੰ ਅੱਜ ਪੰਡਾਲ ਦੋਨਾ ਨੇੜੇ ਸਿੱਧਵਾਂ ਦੋਨਾ ਜ਼ਿਲ੍ਹਾ ਕਪੂਰਥਲੇ 'ਚ ਅਸੀਂ ਸਾਰੇ ਹੀ ਸ਼ਰਧਾ ਦੇ ਫੁੱਲ ਅਰਪਣ ਕਰਨ ਆਏ ਹਾਂ।